ਠੀਕ ਆ।
ਹਾਂ ਦੂਏ ਬੰਦੇ ਹੈਰਾਨ ਕਰ ਗਏ।
ਦੂਏ ਬੰਦੇ ਹੈਰਾਨ ਕਰ ਗਏ।
ਇੱਕ ਯੂਰੀਆ ਜਮਾਉਣ ਇੱਕ ਦੋ ਦਿਨ ਚ ਛਿੱਟ ਕੇ ਨੇੜੇ ਨਹੀਂ ਆਉਣਾ ਭੁੱਲ ਜਾਣਾ ਵੀ ਕਣਕ ਬੀਜੀ ਵੀ
ਬਸ ਹਾਂ ਯੂਰੀਏ ਦੇ ਵਿੱਚ ਜੱਗੇ ਕੋਈ ਸਮਾਨ ਪਾਈਏ ਮੈਂ ਕਹਿੰਦਾ
ਨਹੀਂ ਸਵਾਲ ਥੋੜਾ ਪਾ ਲਿਆ ਹੁਣ।
ਹੁਣ ਤਾਂ ਕੱਲਾ ਯੂਰੀਆ ਪਾਉਣਾ।
ਆਏ ਪੱਟੇ ਚ ਵੀ ਯੂਰੀਆ ਬਸ ਹੁਣ ਪਾ ਦੇਵੇ ਜਿਹੜਾ ਪਾਉਣਾ ਫੇਰ ਨਾ ਪਾਵੇ।
ਕੱਲਾ। ਆਹ ਪੰਜ ਥੈਲੇ ਪਾ ਦੇਣੇ।
ਅੰਕਲ ਕੋਈ ਹੋਰ ਡੋਜ਼ ਵੀ ਟੀਕਾ ਲਾਉਣਾ ਕੋਈ?
ਹਾਂ ਬਸ। ਨਹੀਂ ਫੇਰ ਸਾਡਾ ਕੰਮ ਖਰਾਬ ਹੋ ਜੂ ਫੇਰ ਤਾਂ ਜਬੀ ਹੋ ਗਈ।
ਨਾ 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 ਬਾ ਹੁਣ ਤਾਂ ਉਹ ਲੈ ਕੇ ਆਉਣੀ ਆ ਉਰੇ ਨੂੰ। ਕਿਹੜੀ ਹੁੰਦੀ ਆ ਨਾ ਨਾ ਉਹ ਟਰਾਲੀ ਉਂਝੋ ਆ ਜੂਗੀ ਹਾਲੇ ਖਰਚਾ ਹੋਣਾ ਇਹਦੇ ਪਰ
ਟਰਾਲੀ? ਲੈ ਮਨੇ ਕਰਦੇ ਸਟਾਰਟ ਗੱਡੀ। ਤੂੰ ਕਰਦੇ।
ਮੇਰੇ ਹੱਥ ਦੇਖ ਤਾਂ ਹੀ ਤਾਂ ਮੈਂ ਆਪ ਨਹੀਂ ਕਰੀ।
ਕਿਆ?
ਛਿੱਲ ਹੋਏ ਵੇ
ਨਾ ਇੰਦਾ ਕਿਆ ਵੱਜਿਆ?
ਆਪ ਛਿੱਲ ਹੋਏ ਵੇ ਕੰਮ ਕੰਮ ਕਰਦੇ ਸੀ।
ਕਾਹਦੇ ਕੇ ਛਿਲੋਗੇ ਨਹੀਂ ਮੜੇ ਏਸੀ ਵਾਲੀ ਗੈਸ ਆ ਨਾ ਇਹ। ਪਾਣੀ ਪੈ ਗਿਆ ਬਾਈ ਇੰਜਣ ਦੇ ਵਿੱਚ ਮੀਂਹ ਵਾਲਾ। ਉਹ ਨਿਕਲਦਾ ਮੂਹਰੇ ਨੂੰ। ਲਓ ਜੀ ਬਾਈ ਗੁੱਲੀ ਡੰਡੇ ਦੀ ਸਪਰੇਅ ਕਰਨ ਆਏ। ਗੁੱਲੀ ਡੰਡਾ ਹੈ ਹੈ ਨਹੀਂ ਖੇਤ ਮਾ। ਸ਼ੱਕ ਜੇ ਦੂਰ ਕਰਨਾ ਤੇ ਕਿ ਹੈ ਤਾਂ ਹੈ ਨਹੀਂ ਯਾਰ।
ਚੱਲ ਹੁਣ ਸਪਰੇਅ ਤਾਂ ਕਰਨੀ ਆ
ਹੈਂ। ਯੂਕੇ ਨਾਈਨ ਨਾਲ ਗਿਆ। ਆਪਾਂ ਯੂਕੇ ਨਾਈਨ ਲਏ ਤੇ ਇੱਕ ਹੋਰ ਲਏ ਤੇ।
ਨਾਲ ਸਫਾ 75 ਦਾ ਸਾਲਟ।
ਸਵਰਾਜ? ਇਹ ਸਵਰਾਜ ਕੰਪਨੀ ਦੀ ਜਗ੍ਹਾ ਹੈਂ?
ਹੂੰ। ਟਰੈਕਟਰ ਘੱਟ ਵਿਕਦੇ ਆ ਕਹਿੰਦਾ ਦਵਾਈਆਂ ਵੇਚ ਲਈ ਕੰਪਨੀ ਕਹਿੰਦੀ।
ਸਵਰਾਜ ਕੰਪਨੀ ਦੀ ਦਵਾਈ ਹੈ ਬਾਈ ਇੱਕ ਯੂਕੇ ਨਾਈਨ ਇੱਕ ਇਹਦੇ ਕੋਲ ਪਿਛਲੇ ਸਾਲ ਦੀ ਪਈ ਦੀ ਉਹ ਕਿਹੜੀ ਹੈ? ਟੌਪ ਆਹ ਹੈ?
ਉਹ ਤਾਂ ਮਾੜੀ ਜਿਹੀ ਵਿੱਚ ਵੀ ਆ। ਇਹ ਤਾਂ 240 ਆ।
ਇਹ ਵੀ ਪਾਉਣੀ ਵਿੱਚ ਚੌੜੇ ਪੱਤੇ ਵਾਲਾ ਹੈਗਾ।
ਹੂੰ ਹੂੰ ਉਹ ਲੱਭਿਆ ਹੁੰਦਾ ਥੋੜਾ ਕਿਤੇ ਨਾ ਕਿਤੇ।
ਕਿੱਥੇ ਹੈ? ਜਿਕਣਾ ਲਾਗ ਪਖੜਾ ਇਹਨੂੰ ਚੱਕ ਦੂੰਗੀ।
ਸਭ ਚੱਕ ਦੇਣਾ।
ये भी खोलिए।
ਖੋਲ ਦੇ ਖੋਲ ਦੇ ਹਾਂ ਸਾਰੀ। ਇਹ ਦੂਈ ਬਾਲਟੀ ਚ ਪਾਉਣਾ?
ਚਾਰ
रुक जा ऐसा आके बनाए रे जरा अभी न खुली सी।
ਪਾਣੀ ਪਾਓ ਤੁਸੀਂ ਪੰਪ 'ਚ। ਚਾਰ।
ਪੰਜ।
ਪੰਜ
ਲਓ ਜੀ ਬਾਈ ਅੰਕਲ ਵੀ ਆ ਗਿਆ।
ਆ ਤਾਂ ਕਦੀ ਸ਼ੌਂਕ ਨੂੰ ਕਰਨ ਲੱਗੇ ਆ।
ਆਹ ਦੇਖ ਲਓ ਬਾਈ ਜੱਗੇ ਨੇ ਪੁੜੀਆਂ ਖੋਲ ਕੇ ਪਾਈਆਂ ਇਹਨੂੰ ਐ ਨਹੀਂ ਪਤਾ ਵੀ ਇੱਕਣੇ ਵੀ ਕੰਮ ਕਰ ਜਾਂਦੀਆਂ ਹੋਰ ਕੀ ਆ?
ਉਖੜ ਦਾ ਪਿਛਲੀ ਵਾਰ ਪੁੜੀਆਂ ਖੋਲਣ ਲੱਗੇ ਤੇ ਜਾਵਾਂ ਗਿਆ ਮੋਟਰ ਚਾਕੂ ਲੈ ਕੇ ਬੈਠੇ ਕੱਲੇ ਕੱਲੇ
यही में थल्ले गिर गेल होते पानी में।
ਜੱਗੇ ਇਹ ਟੌਪਿਕ ਹੈ
ਟੌਪ ਕਹਿੰਦੇ ਯੂਕੇ ਨਾਈਨ ਆ
ਯੂਕੇ ਨਾਈਨ ਹੈ ਇਹ। ਤਕੜੀ ਸਿਰੇ ਦੀ?
ਪਿਛਲੀ ਵਾਰ ਕਰੀ ਦੀ ਬਹੁਤ ਤਕੜਾ ਰਿਜ਼ਲਟ ਵੈਸੇ ਗੁੱਲੀ ਡੰਡਾ ਤਾਂ ਹੈ ਨਹੀਂ ਆਪਣੇ।
ਸਿਰ
ਕਰਨੇ ਦਾ ਫਰਜ਼ ਬਣਦਾ।
ਲੈ ਜੱਗੇ।
ਕਣਕ ਕਹੂਗੀ ਸਪਰੇਅ ਨਹੀਂ ਕਰੀ।
ਲੈ ਜੱਗੀ।
ਅੰਕਲ ਦੇਖੋ ਇੱਧਰ ਕਿਆ ਜਗਾੜ ਲਿਆ ਆ। ਇਹ ਹੁਣ ਮਧਾਣੀ ਚਲਾਉਂਗਾ ਆਪਣੀ।
ਤੋਲ ਦੇ ਨਾ ਕਰ ਵੀਰੇ
ਚੱਲ ਪਿਆ ਕੰਮ ਬਾਈ। ਪਿਛਲੀ ਵਾਰ ਚਾਰ ਬੰਦੇ ਤੇ ਐਤਕੀਂ ਦੋ ਆ। ਚਾਰ ਮਾ ਕੰਮ ਜ਼ਿਆਦਾ ਨਿਬੜਦਾ ਹੈ।
ਨਾ ਦੇਖਦਾ ਕਣਕ ਮੈਂ ਖਰਚਾ ਕਰਿਆ ਵਾ
ਨਹੀਂ ਘੱਟੇ ਕਰਿਆ ਫਿਰ ਅੱਗੇ।
ਹਾਂ ਦੇਖੀ ਵਿੱਚ ਵੜ ਕੇ ਕਿੱਥੇ ਤੱਕ ਆਉਂਦੀ ਆ
ਅੰਕਲ ਬੰਦੇ ਚਾਰ ਚਾਹੀਦੇ ਤੇ।
ਹਾਂਜੀ। ਸਤਿ ਸ੍ਰੀ ਅਕਾਲ ਹਾਂਜੀ।
ਬੰਦੇ ਚਾਰ ਚਾਹੀਦੇ ਤੇ।
ਉਹ ਕੋਈ ਨਹੀਂ ਇਹ ਥੋੜਾ ਜੱਗੇ ਕਰਕੇ ਜੱਗੇ ਕਰ- ਜੱਗੇ ਕਰਕੇ ਥੋੜਾ ਜਿਹਾ ਕੰਮ ਜਿਹਾ ਲੇਟ ਹੋ ਗਏ ਤਾਂ ਕਹਿੰਦਾ ਅਸੀਂ ਚਾਰੇ ਆ ਜਾਣੇ ਜੇ ਪਹਿਲਾਂ ਕਹਿ ਦਿੰਦੇ ਹੈਰਾਨ ਕਰ ਗਏ ਤੇ ਬੰਦੇ।
ਚੱਲ ਕੋਈ ਨਹੀਂ ਅੱਜ ਮੌਸਮ ਬਹੁਤ ਵਧੀਆ ਹਵਾ ਨਹੀਂ ਚੱਲਦੀ
ਅੱਛਾ ਠੀਕ ਆ ਦੂਏ ਬੰਦੇ ਹੈਰਾਨ ਕਰ ਗਏ।
ਹਾਂ ਦੂਏ ਬੰਦੇ ਹੈਰਾਨ ਕਰ ਗਏ।
ਆ ਇੱਕ ਇੱਕ ਯੂਰੀਆ ਜਮਾਉਣ ਇੱਕ ਦੋ ਦਿਨ ਚ ਸੁੱਟ ਕੇ ਨੇੜੇ ਨਹੀਂ ਆਉਣਾ ਭੁੱਲ ਜਾਣਾ ਵੀ ਕਣਕ ਬੀਜੀ ਵੀ ਆ
ਬਸ ਹਾਂ ਯੂਰੀਏ ਦੇ ਵਿੱਚ ਜੱਗੇ ਕੋਈ ਸਮਾਨ ਪਾਈਏ ਮੈਂ ਕਹਿੰਦਾ
ਨਹੀਂ ਸਮਾਨ ਥੋੜਾ ਪਾ ਲਿਆ ਹੁਣ।
ਹੁਣ ਤਾਂ ਕੱਲਾ ਯੂਰੀਆ ਪਾਉਣਾ ਕੱਲਾ।
ਆਏ ਪਟੇ ਦੀ ਵੀਡੀਓ ਬਸ ਹੁਣ ਪਾ ਦੇਵੇ ਜਿਹੜਾ ਪਾਉਣਾ ਫੇਰ ਨਾ ਪਾਵੇ।
ਆਹ ਪੰਜ ਥੈਲੇ ਪਾ ਦੇਣੇ।
ਅੰਕਲ ਕੋਈ ਹੋਰ ਡੋਜ਼ ਵੀ ਟੀਕਾ ਲਾਉਣਾ ਕੋਈ?
ਹਾਂ ਬਸ। ਨਹੀਂ ਫੇਰ ਸਾਡਾ ਕੰਮ ਖਰਾਬ ਹੋ ਜੂ ਫੇਰ ਤਾਂ ਜਬੀ ਹੋ ਗਈ।
ਨਾ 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 ਬਾ ਹੁਣ ਤਾਂ ਉਹ ਲੈ ਕੇ ਆਉਣੀ ਆ ਉਰੇ ਨੂੰ। ਕਿਹੜੀ ਹੁੰਦੀ ਆ ਨਾ ਨਾ ਉਹ ਟਰਾਲੀ ਉਂਝੋ ਆ ਜੂਗੀ ਹਾਲੇ ਤਾਂ ਖਰਚਾ ਹੋਣਾ ਇਹਦੇ ਪਰ ਕਿਹੜੀ ਸੀ ਉਹ ਪਿਛਲੀ ਵਾਰ ਕਰੀ ਵੀ?
ਟਰਾਲੀ? ਲੈ।
ਉਹ ਤੇ ਇੱਕ ਤਾਂ ਨੈਕੀ ਬਹੁਤੀ ਸਨੀ ਕਿਹੜੀ ਸੀ ਉਹ
ਨਾ ਨਾ ਦੂਜੀ ਸੀ ਹਾਂ ਉਹਨੇ ਸਾਂਭਣੀ ਆ ਇਹ।
ਸਪਰੇ ਹੋਣੀ ਲਾਸਟ ਮੈਂ ਜਾ ਕੇ। ਹਾਂ।
ਹਾਂ।
ਤੇਰੀ ਫੋਲੀ ਕਿਉਰ ਵੈਰ ਦੀ ਫੋਲੀ ਕਿਉਰ ਦਾ ਟੀਕਾ ਲੱਗਣਾ ਲਾਸਟ ਮਾ।
ਹੌਲੀ ਕੇ ਔਰ ਹਾਂ ਫੋਲੀ ਕੇ
ਉਹੀ ਹੈ।
ਹਾਂ
ਹਾਂ ਲਾ ਦੇਣਾ ਛੇਤੀ ਟੀਕਾ ਪਰ ਭਾਵੇਂ ਦੋ ਹੋ ਜਾਣ ਨਾਲੀਆਂ।
ਉਹਦਾ ਝਾੜ ਹੈ
ਯੂਰੀਆ ਜਿਹੜਾ ਹੁਣ ਪਾਤਾ ਪਾਤਾ ਉਹਦੇ ਬਾਅਦ ਨੁਕਸਾਨ ਆ ਜੀ ਯੂਰੀਏ ਦਾ।
ਹੂੰ
ਉਹਦੇ ਬਾਅਦ ਨੁਕਸਾਨ ਹਾਂ।
ਕਿਉਂਕਿ 3 ਤਰੀਕ ਨੂੰ ਬੀਜੀ ਦੀ ਆਪਾਂ ਨੇ ਇਹ। ਤਿੰਨ ਤੇ ਤਿੰਨ।
ਦੋ ਮਹੀਨੇ ਹੋਣੇ ਇਹਨੂੰ ਅਜੇ। ਅੱਜ ਤਰੀਕ ਹੋ ਗਈ ਇਹ 19 ਹੋ ਗਈ ਅੱਜ।
ਆ ਤਿੰਨ ਤਰੀਕ ਨੂੰ 2 ਮਹੀਨੇ ਦੀ ਹੋਣੀ
11 12 13 14 ਡੇਢ ਮਹੀਨੇ ਦੀ ਹੋਈ।
ਆ 19 ਨੂੰ ਹੋਣੀ ਆ ਨਾ ਤਿੰਨ ਤਰੀਕ ਨੂੰ।
ਹਾਂ ਤਿੰਨ ਨੂੰ ਦੋ ਮਹੀਨੇ ਦੀ ਹੋਣੀ
2 ਮਹੀਨੇ ਦੀ ਹੋਣਾ 2 ਮਹੀਨੇ ਦੀ।
40 50 ਦਿਨ ਦੇ ਵਿੱਚ ਪਾ ਦੇਵੇ ਯੂਰੀਆ ਪੂਰਾ।
ਵੇਟ ਤਾਂ ਬਸ
ਨਵੇੜ ਤਾਂ ਅਸੀਂ ਤਾਂ ਕਰ ਦੇਣਾ ਜੱਗੇ ਦਾ ਖਾਣਾ ਹੁਣ ਭਰੀ ਪਈ ਹੈ ਟਰਾਲੀ ਇੱਕ ਵਾਰ ਫੇਰ ਦੇਣਾ ਚੱਲ।
ਹੂੰ ਬਾਕੀ ਬਾਈ ਇਹ ਬੰਦੇ ਪੁਰਾਣੇ ਇਹਨਾਂ ਨੂੰ ਸਾਰਾ ਪਤਾ ਕਿੱਧਰ ਨੂੰ ਕਿਆ ਕਰਨਾ।
ਬਹੁਤ ਬੰਦੇ ਪੁਰਾਣੇ ਆ ਥੋੜੇ
ਪੜਾ ਲੰਬਾ ਬਹੁਤ ਹੈ ਅੱਗੇ ਇਹ।
ਹਾਲ ਮੈਂ ਪੂਰੀ ਤੇ ਲਿਆ ਕੇ ਰਾਉਂਡ ਅਪ ਦਾ ਪੰਪ ਲਵਾਉਣਾ।
ਆਹੋ
ਕਾਤੇ
ਤੇ ਖੁਰਚਣੀ ਪੈਂਦੀ ਗਾਂ
ਫੇਰ ਖੁਰਚਣੀ ਪੈਂਦੀ ਹੈ ਤੇ ਹੋ ਜਾਂਦੇ ਮਾੜਾ ਜਿਹਾ ਇਹਨੂੰ ਫੜ ਜਾ ਹੈ ਹੈ ਦਾ ਵੜਦੇ ਫੇਰ ਕਰਦਾ। ਹਾਲ ਤਾਂ ਮੁੰਡਾ ਬਣਾ ਕੇ ਐਂ ਕਰ ਲੈ
ਅੰਕਲ ਨੇ ਉਦਾਂ ਕਣਕ ਠੀਕ ਆ ਖੁੰਝਿਆ ਚ ਵੀ ਜਰਾ ਪਾਤਾ ਭੁੱਲ ਭੁਲੇਖੇ।
ਚਲ ਕੋਈ ਨਹੀਂ ਯਾਰ ਹੋ ਜਾਣਾ ਸਭ ਹੋ ਜਾਣਾ ਲੋਟ ਆਪਾਂ ਹੁਣ ਜਾਣੀ ਜੇ ਇਹਦੇ ਚ ਹੁਣ ਹੋਰ ਜ਼ਿਆਦਾ ਰੇਹ ਪਾਉਣੇ ਇਹੋ ਜਿਹੀ ਚ ਫੇਰ ਕੰਮ ਖਰਾਬ ਆ ਕਿਆ ਫਾਇਦਾ ਹੈ ਬੀਜ ਵੀ ਕਸੂਤਾ ਹੈ
ਹਾਂ। ਆਫਲ ਕੇ ਜੱਗੇ ਜੇ ਗਿਰ ਗਈ ਫੇਰ ਝਾੜ ਘਟ ਜਾਣਾ।
869 ਕਿਹੜੇ ਸਾਰੇ ਹੀ?
ਹਾਂ।
26 ਵੀ ਆ ਮੈਂ ਕਹਿੰਦਾ ਇੱਕ ਕਿੱਲਾ।
ਉਰੇ ਉਰੇ 26 ਦਾ ਹੈ ਨਹੀਂ।
ਹਾਂ
ਉਰੇ ਨਹੀਂ ਹੈਗਾ 26 ਦਾ।
869 ਸਾਰਾ?
ਹਾਂ ਭਾਈ ਸੱਚ ਵਿੱਚ ਥੈਲੀਆਂ ਦੇ ਬੀਜ ਤਾਂ ਵਿੱਚ ਥੋੜਾ ਜਿਹਾ ਘੱਟ ਤੇ ਪਾਇਆ ਤਾਂ ਆਪਾਂ। ਇਹ ਤਾਂ 69 ਆ 469 ਆ ਸਾਰੀ ਉਹ 869
ਇੱਕ ਬੀਜ ਮਗਰ ਪੈ ਜਾਂਦੇ ਜੱਗੇ ਯਾਰ ਤੁਸੀਂ ਕਿਆ ਫਾਇਦਾ ਚਾ
ਥੋੜਾ ਜਿਹਾ ਹੈਗਾ ਤਾਂ।
ਹੈਂ ਅੱਛਾ।
ਉਹ ਥੱਲੇ ਵਾਲੇ ਕਿੱਲੇ
ਝਾੜ ਦੇਖਦੇ ਬਾਕੀ 800
ਹਾਂ ਇੱਕ ਥੈਲੀ ਜੱਗੇ ਹੈਗੀ। ਇੱਕ ਥੈਲੀ ਹੈਗੀ 26 ਦੀ।
826 ਦੀ?
ਹੂੰ
ਇਹ ਵੀ ਨਵਾਂ ਹੀ ਬੀਜਿਆ ਐਤਕੀ?
826 ਨਵਾਂ ਬੀਜਿਆ 869 ਦਾ ਦੂਈ ਵਾਰ ਬੀਜਿਆ
869 ਦਾ ਅਸੀਂ ਦੂਈ ਵਾਰ ਬੀਜਿਆ ਜੀ ਬਹੁਤ ਫਰਕ ਆ ਵਾ ਬੀਜ।
ਠੀਕ ਆ ਬਾਈ ਝਾੜ ਵਧੀਆ ਰਹਿੰਦਾ ਇਹਦਾ।
ਤਾਂ ਹੀ ਤੁਸੀਂ ਮੇਰੀ ਰੀਸ ਕਰੀ ਆ।
ਨਾ ਨਾ ਅੱਜ ਤਾਂ ਤਿੰਨ ਬਾਈ ਅਸੀਂ ਬੀਜਿਆ 826 ਇਹ ਊਂ ਹੀ ਮਾਰੀ ਜਾਂਦਾ ਬੀਜਿਆ 869 ਥੈਲੀ ਦੇਖੀ ਤਾਂ ਸਾਡੀ ਕਿਹੜੀ ਹੈ?
ਹਾਂ ਸਰ ਜੀ ਦੀ ਵੀਡੀਓ ਕੱਢ ਕੇ ਦੇਖ ਕਿੰਨੀਆਂ ਵੀਡੀਓ ਪਈਆਂ 869
ਉਹ ਤਾਂ ਜਾਣ ਕੇ ਕਹਿੰਦਾ।
ਇਹ ਸਾਡੀ ਸਾਡੀ ਵੀ ਜੀਰੀ ਚ ਵੀ ਸਾਡੀ ਰੀਸ ਕਰਦੇ ਕਣਕ ਚ ਵੀ ਸਾਡੀ ਰੀਸ ਕਰਦੇ ਆ।
ਹੂੰ ਲੈ।
ਫਿਰ ਸਾਡੇ ਮੂਹਰੇ ਨਿਕਲਦੇ ਆ।
ਕੱਟ ਦੇ ਕੱਟ ਦੇ
ਜੀਰੀ ਚ ਜੀਰੀ ਚ ਮੂਹਰੇ ਨਿਕਲ ਗਏ।
ਫੇਰ 575 ਲਿਆਉਣੇ
ਹੈਂ
ਜੀਰੀ ਚ ਮੂਹਰੇ ਨਿਕਲ ਗਏ ਕਿਉਂਕਿ ਸਾਡੀ ਨਦੀ ਟੁੱਟ ਗਈ ਤੀ ਪਰ ਕਣਕ ਚ ਨਹੀਂ ਨਿਕਲਣ ਦਿੰਦਾ ਜੇ ਮਹਾਰਾਜ ਨੇ ਕਿਰਪਾ ਰੱਖੀ।
ਕ- ਹੂੰ ਕਣਕ ਚ ਬਾਈ ਨੂੰ ਝਾੜ ਦਿਖਾਉਣਾ ਏ ਹੁਣ ਇਹਨੂੰ ਸਾਡੀ ਕਣਕ ਮਾੜੀ ਦਿਖੀ ਜਾਂਦੀ ਆ ਪਿੰਡ ਤੇ ਆਉਂਦਾ
ਨਹੀਂ।
ਨਹੀਂ ਮਾੜੀ ਨਹੀਂ ਕਣਕ ਟੌਪ ਖੜੀ ਆ। ਕਣਕ ਤਾਂ ਇਹੀ ਜਿਹੀ ਖੜੀ ਜਿਹੀ ਜਿਹੀ ਆ ਖੜੀ ਆ ਲੈ ਇਹ ਆ ਆ
ਇਹਦਾ ਲਾਸਟ ਚ ਬਾਈ ਸਾਂਭ ਸਵਈ ਆ ਇਹ।
ਹਾਂ ਸਾਂਭ ਲਾ।
ਹਾਲਾ ਯਾਰ ਬਹੁਤ ਤਿੱਖੜਨੀ ਹੈ ਮਹੀਨਾ ਇੱਕ ਪਿਆ ਹੈ
ਹੂੰ।
ਇਹ ਤਾਂ ਬੀਜ ਹੈ ਸਾਲਾ ਬਹੁਤ ਕਸੂਤਾ ਮਨੇ ਤੇ ਖੜੀ ਹੋ ਜਾਂਦਾ। ਆਏ ਆ ਨਾ ਵੀ ਜ਼ਿਆਦਾ ਯੂਰੀਆ ਜੇ ਯੂਰੀਆ ਜਿਹੜਾ ਗਾਹਾਂ ਪਾਉਣਾ ਸਭ ਉਹ ਖਰਾਬ ਕਰੂਗਾ।
ਇਹਦਾ ਲਾਸਟ ਤੱਕ ਐ ਹੋਈ ਜਾਂਦਾ।
ਹੁਣ ਨਹੀਂ ਪਾਉਣਾ ਆਪਾਂ ਨੇ।
ਇੱਕ ਲਭੋਰ ਦਿੰਦੀ ਹੈ ਯਾਰ।
ਹੈਂ
ਕਿਆ?
ਲਭੋਰ ਜੀ ਦਿੰਦੀ ਡੰਡੀ ਨਹੀਂ ਚੜ੍ਹਦੀ ਹੁਣ ਤੱਕ ਡੰਡੀ ਨਹੀਂ ਚੜ੍ਹੀ 2 ਮਹੀਨੇ ਦੀ ਹੋ ਗਈ।
ਇਹ ਕਿ ਗਿਰ ਜਾਂਦੀ ਕਹਿੰਦੇ ਇਹ।
ਨਹੀਂ
ਹਾਂ।
ਇਹਦਾ ਤਾਂ ਨਾ ਕਿਆ?
ਮਤਲਬ ਇਹ ਖੜੀ ਰਹਿ ਗਈ ਤੇ ਆਪਣੇ ਹਲੇ ਪਰ।
ਇਹ ਖੜੀ ਤੀ
ਇਹ ਪਰ ਵੀ ਖੜੀ ਰਹਿ ਗਈ ਤੇ ਇਹ ਤੁਸੀਂ ਵੜਾ ਕੇ
ਹਾਂ
ਪਰ ਖੜੀ ਤੀ ਇਹ ਹਾਂ।
ਲਿਆਏ ਜਦ ਦੇਖ ਵੀਡੀਓ ਕੱਢ ਕੇ।
ਚੈੱਕ ਕਰਨੀ ਬਾਈ ਵੀਡੀਓ ਜੱਗਾ ਕਹਿੰਦਾ ਮੇਰੇ ਯਾਦ ਨਹੀਂ ਹੈਗੀ।
ਤੂੰ ਯਾਰ ਗੋਲੂ ਪ੍ਰਧਾਨ ਜਦ ਬਣਾਉਣ ਆਏ ਤੇ ਵੀ ਹਲੇ ਦੋ ਦਿਨ ਹੋਰ ਖੜੂਗੀ ਕਹਿੰਦੇ ਕੱਚੀ ਆ।
ਹਾਂ ਹਾਂ ਹਾਂ।
ਜਦ ਦੇਖ ਜਾ ਕੇ ਸਿੱਧੀ ਖੜੀ ਤੇ ਮਾੜੀ ਮੋਟੀ ਗਿਰੀ ਤੀ।
ਇੱਕ ਹੋਰ ਵੀ ਇੱਕ ਇਹਦਾ ਮੈਂ ਹੋਰ ਦੇਖਿਆ।
ਇਹ ਤੂੜੀ ਪਾ ਬਣਦੀ।
ਇਹਨੂੰ ਇੱਕ ਤਾਂ ਤੂੜੀ ਬਣਦੇ ਦਾਣਾ ਬਹੁਤ ਆ। ਨੰਬਰ ਸਭ ਤੇ ਪੁਆਇੰਟ ਇਹਦੇ ਚ ਆਹੇ ਨਾ ਇਹਨੂੰ ਜਿੰਨਾ ਮਰਜ਼ੀ ਗੇਤੀ ਬੀਜ ਲਾ ਡੰਡੀ ਨਾ ਚੜ੍ਹ ਗਈ ਇਹ 869 ਬੀਜ ਹੈ ਜਿਹਨੂੰ 25 ਅਕਤੂਬਰ ਨੂੰ ਵੀ ਬੀਜ
ਹੂੰ। ਨਹੀਂ ਜਿਹੜੀ ਡੰਡੀ ਚੜ੍ਹ ਗਈ ਫਿਰ ਉਹ ਤਿੱਖੜ ਨਹੀਂ ਬੰਦ
ਉਹਦਾ ਫਿਰ ਬੱਲ ਆਉਣ ਦੀ ਤਿਆਰੀ ਆ।
ਉਹ ਤਿੱਖੜ ਦੀ ਨਹੀਂ ਮੁੜ ਕੇ
ਹੂੰ।
25 ਅਕਤੂਬਰ ਨੂੰ ਵੀ ਬੀਜ ਕੇ ਦੇਖਣੀ ਆ ਪਰ ਨੂੰ ਮਹਾਰਾਜ ਸੁੱਖ ਰੱਖੇ ਦੇਖ ਤਾਂ ਇੱਕ ਦਾਣੇ ਦਾ ਦੇਖੀ ਅਮਨੇ ਕਿਆ ਹੋਇਆ ਲੈ।
ਹਾਂ ਹਾਂ 5 6 6 5 5 6 6 7 7 ਵੀ ਹੋਏ ਵੇ ਬਾਈ ਵਿੱਚ ਵਿੱਚ।
ਥੱਬਾ ਹੀ ਬਣਦਾ ਸਾਲੇ ਦਾ ਥੱਬਾ ਹੀ
ਆ ਨਾਰਮਲ ਹੈ
ਆਹ ਦੇਖੀ ਅਮਨੇ ਆ ਆ ਲੱਖ ਦਾ ਇੱਕ ਦਾ ਇੱਕ ਦਾਣਾ ਆਹ ਬੂਝਾ।
ਹੂੰ ਹੂੰ, ਹੂੰ। ਦੇਖ
ਬਾਕੀ ਖੁਰਾਕ ਪਰ ਆ।
ਜੱਗੇ ਨੇ ਸਮਾਨ ਵੀ ਪੁਰਾਣਾ ਪਿਆ ਤਾ ਦੋ ਤਿੰਨ ਸਾਲ ਦਾ ਸਭ ਲੱਦ ਲਿਆ ਇਹ।
ਪੰਪ ਰਸਤੇ 'ਚ ਮਗੋਲੇ ਪੰਪ ਸਿਰੇ ਚਲੇ ਗਏ ਤੇ।
ਹੂੰ। ਚਲੇ ਗਏ ਸਿਰੇ।
ਚਲੇ ਗਏ ਸਿਰੇ।
ਪਹੁੰਚ ਗਏ ਬਾਈ ਸਿਰੇ ਫਾਂਟ। ਹਵਾ ਚੱਲ ਪਈ ਬਾਈ। ਮਾੜੀ ਮਾੜੀ ਦੇਖੋ। ਆਹ ਅਮਰੂਦ ਹਿੱਲਦਾ ਇਹ ਤੇ ਪਤਾ ਲੱਗਦਾ ਬਾਈ ਦੇਖੋ। ਹਵਾ ਚੱਲ ਪਈ ਹਵਾ। ਚੱਲ ਚੱਲੀਏ ਜੱਗੇ ਆਪਾਂ।
ਆ ਆ ਪੀਤੀ ਮੈਂ ਇਹਦੇ ਮੈਂ ਪਾਉਣੀ ਇਹਦਾ
ਸਭ ਦੇ ਬਾਈ ਆਪਣੇ ਆਪਣੇ ਰਿਜ਼ਲਟ।
ये भी है?
ਇਹ ਨਹੀਂ ਹੈਗਾ। ਹੁਣ ਆ ਬਰਸੀਨ ਦੇਖੀ ਆ ਹਾਂ ਹਾਂ ਬਰਸੀਨ ਦੇ ਉੱਪਰ ਜਿਹੜਾ ਖੇਤ ਹੈ
ਮਾਨਾ ਪਤਾ ਨਹੀਂ ਕਿਹੜੀ ਲਿਆਇਆ
हाँ।
ਉਹ ਸਾਰਾ ਬੂਟਿਆਂ ਤੱਕ ਆਏ ਉਹ ਬੂਟਿਆਂ ਤੱਕ ਫਿਰ ਇੱਧਰ ਆ ਇਹ ਪਹਿਲਾਂ ਆਹ ਕਰ ਲਓ ਥੱਲੇ ਵਾਲਾ
ਆਹ ਬਾਈ ਅਸੀਂ ਘਰੇ ਕਰਦੇ ਤੇ ਅੰਟਲਾਟ ਸਿੱਧੀ ਬਹੁਤ ਟਾਈਮ ਪਹਿਲਾਂ।
ना पहले उधर से कि इधर निकल जाएंगे।
ਮਨੇ ਬਾਈ ਜਿਹੜੀ ਆ ਸਪਰੇਅ ਹੈ ਖੇਤ ਜ਼ਿਆਦਾ ਗਿੱਲਾ ਨਹੀਂ ਹੋਣਾ ਚਾਹੀਦਾ ਪੈਰ ਤਾਂ ਨਹੀਂ ਕੱਢਦਾ?
ਬਸ ਠੀਕ ਆ ਨਾ ਨਾ ਗੜਦਾ ਨੀ ਗੜਦਾ ਨਹੀਂ ਜੀ ਗੜਦਾ ਨਹੀਂ ਜੀ ਇਹ ਤਾਂ ਗੜਦਾ ਨੀ ਹੁਣ ਗੜਨਾ ਜੋਗਾ ਰਿਹਾ ਨਹੀਂ ਕੰਮ।
ਫੇਰ ਨਹੀਂ ਛੱਡਦੀ ਹੈਗੀ ਇਹ ਕਣਕ ਨੂੰ ਅਸਰ ਕਰ ਦਿੰਦੀ ਹੈ। ਫੇਰ ਤਾਂ ਠੀਕ ਹੈ। ਤੇਜ਼ ਹੈ ਇਹ ਦਵਾਈ। ਠੀਕ ਨਹੀਂ ਬਾਬੇ ਕਿੰਨੇ ਪੰਪ 20 ਪੰਪ ਲੱਗ ਗਏ ਅੱਜ?
ਮਿਣ ਕੇ ਪਾ ਲਾ ਫਿਰ ਪਾਣੀ ਇਹਦੇ ਮੈਂ ਸਿੱਟ ਲੈ ਇਹਨੂੰ।
ਜੱਗੇ ਦੇ। ਹਮਨੇ ਵਾਲੇ ਸਾਣੇ ਕਿੰਨੇ ਹੋ ਜੂਗੇ? ਹਮਨੇ 2 ਕਿੱਲਿਆਂ ਚ ਕਿੰਨੇ ਲਾਉਣੇ? 5 5 ਕਿ 6 6
ਮੈਂ ਤਾਂ ਕਹਿੰਦਾ 6 6 ਲਾਈਏ।
6 6 ਲਾ ਲਓ। ਬਾਕੀ ਇਹਨਾਂ ਨੂੰ ਪੁੱਛ ਲਾ ਲੱਗਦੇ ਵੀ ਹੈਗੇ ਆ।
ਇਹ ਤਾਂ ਇਹਨਾਂ ਨੂੰ ਪਤਾ ਉਹ ਤਾਂ ਕਹਿੰਦਾ ਦੂਈ ਮਰਵਾਈ ਉਹ ਕਿਹੜੀ ਸਾਲੀ ਨਾਲੀ ਆਉਂਦੀ ਚੱਲ ਇਹਨਾਂ ਨਾਲ ਹੀ ਲਾ ਦੇਣੀ। ਉਹ ਕਹਿੰਦਾ ਡਬਲ ਨਾ ਮਾਰੀ ਡਬਲ ਖਰਾਬ ਕਰਦੀ ਹੈ ਇਹ ਹਾਂ ਇਹ ਡਬਲ ਨਾ ਕਰਿਓ।
ਮਬਾਈ ਇਹ ਦੂਰੀ ਨਾ ਮਾਰਿਓ ਦੇਖ ਕੇ ਕਰਿਓ। ਇਹ ਉਹ ਇੱਕ ਦੂਈ ਨੂੰ ਨਹੀਂ ਹੁੰਦੀ ਬਾਬੇ ਜਿਹੜੀ ਸਿੱਧੀ ਗੇਰਦੀ ਹੈ ਕੋਣ ਨਹੀਂ ਹੈਗੀ?
वो कट वाले?
ਹਾਂ।
नहीं।
ਕੱਟ ਵਾਲੀ ਨੂੰ ਜਲ ਕੇ ਚਾਹੀਦੀ ਤੀ ਬਾ ਹੈ ਨਹੀਂ ਹੁਣ ਕਿਆ ਕਰੀਏ।
इतने नहीं धरे दवाई बढ़ जाएगा तो।
ਨਹੀਂ ਨਹੀਂ।
हम्म।
ਕੀਲੇ ਦੀ ਛੱਡਣ ਲੱਗਿਆ ਪਹਿਲਾਂ ਮੈਂ ਕੀਲੇ ਦੀ ਪਾ ਪਹਿਲਾਂ ਤੂੰ।
अच्छा। किले किले के?
ਹਾਂ ਕੀਲੇ ਕੀਲੇ ਦਾ ਪਾਓ ਪਹਿਲਾਂ।
ਹਾਂ ਆਪਣਾ ਠੀਕ ਹੈ।
ਉਹੀ ਨਾ ਕਿਤੇ ਠੀਕ ਹੈ।
ਨਾ ਐ ਨਹੀਂ ਮਨੇ ਜੇ ਤੇਰੀ ਤਾਂ ਯਾਰ ਧਰਤੀ ਜਰਾ ਗਿੱਲੀ ਹੋਵੇ ਫੇਰ ਸਰਕਾਰ ਦੀ ਉਦਾਂ ਕੁਛ ਨਹੀਂ ਕਹਿੰਦੀ ਇਹ।
ਯਾਰ ਇਹ ਜੀ ਹੈ ਪੂਰੀ ਵਾਲੀ ਵਰਗੀ
ਹਾਂ ਤੂੰ ਡਰਨਾ ਨਾ ਯਾਰ
ये भी
ਹੈ?
ਡਰਨਾ ਕੁਛ ਨਹੀਂ ਹੁੰਦਾ।
ਲੈ ਮੈਂ ਤਾਂ ਡਰਦਾ ਮੈਂ ਡਰਦਾ ਹੀ ਨਹੀਂ।
ਗੁੱਲੀ ਡੰਡੇ ਨੂੰ ਝਟਕਾ ਦੇਣਾ ਨਹੀਂ ਹੈਗਾ ਫਿਰ।
ਮੈਂ ਤੈਨੂੰ ਦੱਸਿਆ ਏ।
ਹਾਂ, ਕਹਿੰਦਾ ਅਸੀਂ ਕਰ ਲਈ ਮਨੇ 2-3 ਸਾਲ।
ये भी पना
ਹਾਂ ਐਲਬੋ ਪੈਣੀ ਆ।
ਬਾ ਤੂੰ ਇਹ ਗੱਲ ਸੁਣ ਲੈ ਵੀ ਗਾਹਾਂ ਨੂੰ ਪੇ ਨਹੀਂ ਕਰਦੇ। ਐਤਕੀਂ ਵੀ ਪਹਿਲਾਂ ਐਤਕੀਂ ਵੀ ਘੋਲ ਜੀ ਹੋ ਗਈ ਨਹੀਂ ਐਤਕੀਂ ਵੀ ਹੋ ਹੀ ਜਾਣੀ ਤੀ।
ਗਾਹਾਂ ਨੂੰ ਉਹੀ ਕੰਮ ਕਰਨਾ ਆਪਾਂ। ਹੂੰ ਉਹ ਦੇਖੋ ਉਹ ਬੀਜ ਤਾਂ ਮੈਂ ਅੱਜ ਕਰਵਾਉਣਾ ਨਹੀਂ ਸੀ। ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ।
ਕਿਹੜੀ ਆਹੀ ਕਰਾ ਦੇ?
ਆ ਕਿੱਥੇ ਹੈ ਜਿਹੜੀ ਹੁਣ ਬੀਜੀ ਉਹ
ਮੋਮੋ ਜੀ ਹੁੰਦੀ ਬਾਰ ਹੁਣ ਤਾਂ ਹੁਣ ਇੰਨੀ ਲੇਟ ਆ ਗੁੱਲੀ ਡੰਡਾ ਹੁਣ ਤਾਂ ਬਹੁਤ ਘੱਟ ਹੋਣਾ।
ਹੁਣ ਤਾਂ ਲੋੜ ਹੀ ਨਹੀਂ ਹੈਗੀ।
ਹੂੰ।
ਐ ਨਾ ਹਟ ਇਹਨਾਂ ਲਿਫਾਫੇ ਪਾ ਕੇ ਸੁੱਟਣੀ ਆਪਾਂ ਨੇ ਇਹ ਕੀ ਆ ਇਹ?
ਹਾਂ ਇਹ ਲੈ ਕੇ ਜਾਣੀ ਆਪਾਂ ਨੇ। ਉਹ ਦੇਖ ਤਾਂ ਖਾਲੀ ਉਹਦੇ ਮੈਂ ਪਾ ਲੈ ਪੂਰੀ ਵਾਲਾ ਉਹਦੇ ਉੱਪਰ ਪਿਆ।
ਨਹੀਂ ਨਹੀਂ ਇੱਥੇ ਮੈਂ ਲਿਫਾਫਾ ਹਿੱਟਿਆ ਤਾਂ ਕਿੱਥੇ ਗਿਆ ਲਿਫਾਫਾ?
ਉੜ ਗਿਆ।
ਉੜ ਗਿਆ ਯਾਰ।
ਤੂੰ ਲੈ ਕੇ ਨਹੀਂ ਆਇਆ ਲਫਾਫਾ?
ਹੁਣ ਤਾਂ ਲਿਖਿਆ ਜੀ
कौन देखिए वो कोई है।
ਮਨੇ ਕਿਆ ਹੋ ਗਿਆ ਸੀਨੇ ਹੋ ਗਿਆ।
ਯਾਰ ਸਾਲਾ ਹੁਣ ਲਿਫਾਫਾ ਰੱਖਿਆ ਮੈਂ ਹੈਰਾਨ ਆ ਯਾਰ। ਉੜ ਗਿਆ ਡੰਡਾ ਯਾਰ ਕਿਤੇ ਨੂੰ।
ਭੂਤ ਆ ਗਿਆ। ਬਾਬੇ ਭੂਤ ਆ ਗਿਆ।
ਚੱਲ ਉਰੇ ਰੱਖ ਲੈਂਦੇ ਕੱਖ ਨੂੰ ਰੱਖ ਲਾਂਗੇ ਹਲੇ ਨੂੰ। ਦਿਮਾਗ ਖਰਾਬ ਹੋਏ ਪਏ।
ਦਿਮਾਗ ਖਰਾਬ ਹੋ ਗਿਆ ਬਈ ਲਫਾਫਾ ਜੇਬ ਦੇ ਵਿੱਚ ਇਹ ਤਾਂ।
ਫੇਰ ਤਾਂ ਲੱਗਿਆ ਦਿਮਾਗ ਤਾਂ ਆਪੇ ਖਰਾਬ ਹੋਣਾ। ਹੋਰ
ਮਰੇ ਕਿਹਾ ਯਾਰ ਤੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਕੱਖ ਟੁੱਕ ਕੇ ਮੈਂ ਪਾ ਗਏ ਗੋਹਾ ਪਿਆ ਕਿਆ ਕਰਾਂ ਕਿੱਧਰ ਕਿੱਧਰ ਹੋ ਲਵਾਂ।
ਹਾਂ। ਮੁੱਕਦਾ ਹੀ ਨਹੀਂ।
ਹੋਰ?
ਸਪਰੇਅ ਵੀ ਜ਼ਰੂਰੀ ਸੀ ਮਨੇ। ਹੁਣ ਬੰਦੇ ਆਏ ਵੇ ਤੈਨੂੰ ਤਾਂ ਹੀ ਫੋਨ ਕਰਿਆ ਤਾਂ ਵੀ ਕਰਾ ਲੈ ਆਪਣੀ। ਠੀਕ ਨਹੀਂ
ਹੂੰ।
ਆ ਬੱਟੀਆਂ ਜਿਹੀਆਂ ਬਣਦੇ ਇਹ।
ਬੱਤੀਆਂ ਨਹੀਂ ਹੈਗੀਆਂ।
ਇਹ ਗੂੰਦ ਹੈ ਨਾ ਬਾਈ।
ਆਹ ਹੈ ਗੂੰਦ।
ਕਿਹੜਾ?
ਐਲਬੋ।
ਐਲਬੋ।
ਹੂੰ।
ਇਹ ਚੜ੍ਹ ਜਾਂਦਾ ਮਨੇ ਫਿਰ?
ਇਹ ਚੜਦਾ ਗੁੱਲੀ ਡੰਡੇ ਦਾ ਸਭ ਤੋਂ ਚੜ੍ਹਦਾ ਸੀ।
ਗੁੱਲੀ ਡੰਡੇ ਪਰ।
ਤੇ ਬੰਦੇ ਨੂੰ ਵੀ ਚੜ੍ਹ ਜਾਂਦਾ ਕਈ ਵਾਰ।
ਪਾੜਨੀ ਹੈ ਚਾਬੀ ਕੇ ਪਾੜਦਾ ਮੋਟਰਸਾਈਕਲ
ਲੋੜ ਹੀ ਨਹੀਂ।
ਇਹਦੇ ਕੇ ਕਿੱਥੇ ਪਾੜ ਜੂਗਾ ਛੋਟੂ?
ਹੂੰ। ਅਸੀਂ ਸਕੀਮਾਂ ਹੀ ਕਰੀਆਂ ਉਹਦੇ ਕੋਲੇ।
ਇਹੀ ਕੰਮ ਕਰੇ ਆ। ਹੈਂ? ਜਗਾੜੇ ਲਾਏ ਕਿ ਅਸੀਂ ਹੁਣ ਤੱਕ। ਇਹੀ ਕੰਮ ਕਰੇ ਆ।
ਤੈਨੂੰ ਪਤਾ ਪਿੱਛੇ ਤੇ ਮੈਂ ਨਟ ਖੋਲ੍ਹਦਾ ਹੀ ਆਇਆ।
ਏਸੀਆਂ ਦੇ ਹੈ।
ਹੂੰ। ਬੰਦੇ ਨੂੰ ਐ ਕਿੱਕਣਾ ਪਤਾ ਲੱਗੇ ਵੀ ਹਾਂ, ਵਿੱਚ ਵੀ ਪੈਕਟ ਹੈ।
ਬੂੰਦ ਹੈ। ਵਿੱਚ ਵੀ ਹੋਊਗਾ ਨਾ ਇਹਨੂੰ ਕੋ
ਪਰ ਬਾਈ ਤੇਜ਼ ਬਹੁਤ ਰਹਿੰਦੀ ਕਹਿੰਦੇ ਇਹ।
ਨਾ ਦਵਾਈ ਤੇਜ਼ ਆ ਇਹ। ਛੱਡਦੀ ਕੁਛ ਨਹੀਂ ਹੈਗੀ ਜੇ ਲੋਟ ਆ ਜਾਵੇ।
ਨਾ ਬਈ ਐ ਨਾ ਯਾਰ।
ਨਾ ਨਾ ਕਣਕ ਨਹੀਂ ਗੁੱਲੀ ਡੰਡਾ।
ਗੁੱਲੀ ਡੰਡਾ ਨਾ ਛੱਡੇ।
ਹਾਂ। ਡਰ ਨਾ ਨਾ ਬਾਬੇ ਹੌਸਲਾ ਦੇ ਯਾਰ ਮਾੜਾ ਜਿਹਾ। ਥਾਪੀ ਦੇ ਦੇ ਕਿ ਠੀਕ ਹੈ ਕਣਕ। ਦਵਾਈ। ਪਹਿਲੀ ਵਾਰ ਕਰਨ ਲੱਗਿਆ ਐਂਟੀਬਾਇਓਟਿਕਸ
ਨਹੀਂ ਐਟਲਾਂਟਿਕਸ ਤਾਂ ਮੈਂ ਕਈ ਵਾਰ ਕਰੀ ਆ।
ਫਿਰ ਬਾਹਰ ਵਾਲਿਆਂ ਦੀ ਉਦਾਂ ਵਧੀਆ ਦਵਾਈ ਹੈ ਇਹਦਾ ਰਿਜ਼ਲਟ। ਇੱਕ ਵਾਰ ਕਣਕ ਨੂੰ ਮਾੜਾ ਜਿਹਾ ਅਸਰ ਤਾਂ ਪੈਂਦਾ ਬਾਹਰ ਮਾ ਸਹੀ ਹੋ ਜਾਂਦੀ ਹੈ।
ਨਹੀਂ ਤੇ ਬਾਅਦ ਮੈਂ ਉਹ ਕਰਨੀ ਆ ਉਨੀ ਉਨੀ ਤੇ ਉਹ ਮਾਰ ਦੇਣੀ ਕਣਕ ਪਰ।
एक बार दबाता है।
ਨੈਨੋ ਯੂਰੀਆ ਵਿੱਚ ਉਹ ਪਾ ਕੇ ਡਾਇਆ।
ਹੂੰ।
एक बार कनक दबाएगा जी।
ਆਹ ਗੂੰਦਾ ਮਨੇ ਯਾਰ ਮੈਂ ਦਵਾਈ ਲਾਦੀ ਇਹ।
ਹੂੰ ਗੂੰਦ ਐਲਬੋ।
दूध है।
ਦੁੱਧ ਹੈ।
ਦੂਧ ਹੈ ਦੂਧ।
ਬੱਕਰੀ ਕਾ ਦੁੱਧ ਹੈ? ਗੁੱਲੀ ਡੰਡਾ ਤਕੜਾ ਕਰਨਾ।
ਹੂੰ ਰਾਤੇ ਰਾਤ ਕਰਨਾ।
ਰਾਤੇ ਰਾਤ ਮਾੜਾ ਕਰਨਾ ਬੱਕਰੀ ਦਾ ਦੁੱਧ ਪਿਲਾ ਕੇ।
तो भैंस के दूध है।
ਭੈਂਸ ਦਾ ਚੱਲ ਯਾਰਾ ਮਰਜੀ ਹੋਵੇ।
ਲੈ ਵੀ ਹੁਣ ਮਿਣ ਕੇ ਪਾ ਲਓ।
ਮਨੇ ਕਰਦੇ ਸਟਾਰਟ ਗੱਡੀ। ਤੂੰ ਕਰਦੇ।
ਮੇਰੇ ਹੱਥ ਦੇਖ ਤਾਂ ਹੀ ਤਾਂ ਮੈਂ ਆਪ ਨਹੀਂ ਕਰੀ।
ਕਿਆ?
ਛਿੱਲ ਹੋਏ ਵੇ
ਨਾ ਇੰਦਾ ਕਿਆ ਵੱਜਿਆ?
ਹੱਥ ਛਿੱਲ ਹੋਏ ਵੇ। ਕੰਮ ਕੰਮ ਕਰਦੇ ਸੀ
ਕਾਹਦੇ ਕੇ ਛਿਲੋਗੇ ਨਹੀਂ ਮੜੇ ਏਸੀ ਵਾਲੀ ਗੈਸ ਆ ਨਾ ਇਹ। ਗੈਸ ਪੈ ਗਈ ਕਹਿੰਦੇ ਹੱਥ ਪਰ। ਮਨੇ ਕਰੀ ਹਾਂ ਕਰਨਾ ਹੀ ਪੈਣਾ।
ਮੈਂ ਮੈਂ ਕਰਾਂ ਮੈਂ ਮੈਂ ਕਰਦਾ ਨਾ ਛੱਡ ਦੇ
ਉਹ ਛੱਡ ਦੇ ਯਾਰ।
ਨਹੀਂ ਮੰਨਦਾ ਹੈਗਾ।
ਇਹ ਨਹੀਂ ਮੰਨਦਾ ਹੈਗਾ। ਮਨਾ ਕਹਿੰਦਾ ਉਰੇ ਗੁੱਲੀ ਡੰਡਾ ਜ਼ਿਆਦਾ ਖੇਤ ਮਾ। ਉਰੇ ਜ਼ਿਆਦਾ ਏ।
ਆ ਵੀ ਆ ਗੁੱਲੀ ਡੰਡਾ ਉੱਧਰ।
ਤੱਗੀ ਇੱਕ ਮਨ ਹਾਈ ਮਾੜਾ ਦੁਬਾਰਾ।
ਫੇਰ ਬੰਦ ਕਰ ਲਿਆ ਇਹਨੇ।
ਹੱਥ ਦਿਖਾਈ ਦੁਬਾਰਾ ਕਿਆ ਹੋਇਆ ਪਿਆ।
ਛਿੱਲ ਹੋ ਗਏ ਆ ਟੱਕ ਲੱਗੇ ਵੇ।
ਇੰਨੇ ਆਹ ਦੂਈ ਉਂਗਲੀ ਕਰ ਇੰਨੇ ਕਾਹਦੇ ਹੋ ਗਏ ਇਹ?
ਉਹ ਰੱਸਾ ਨਾਲ ਏਸੀ ਤਾਰੇ ਤੇ।
ਅੱਛਾ। ਤਾਂ ਹੀ ਨਹੀਂ ਕਰੀ ਨਹੀਂ ਕਰ ਦੇਣੀ ਦੀ ਹੈ।
ਨਹੀਂ ਤਾਂ ਆਪ ਕਰ ਦੇਣੀ ਸੀ।
ਉਹ ਚੱਲ ਮਨੇ ਕਿਹਾ ਤੀਰ
ਹੱਥ ਮਾ ਵੀ ਇਹਦੇ ਮਾ ਵੀ ਲੱਗੇ ਹੋਏ ਪੈਰ ਮਾ। ਉਧਰ ਲਗਿਆ ਟੱਕ।
ਉਹ ਚੱਲ 20 ਤੀਹ ਰੁਪਏ ਲੰਦੇ ਯਾਰ ਕਰਾ ਕੇ ਪਾਸੇ ਕਰੇ।
ਉਹ ਕੋਈ ਨਹੀਂ ਆਏ
ਹੁਣ ਦੇਖ ਦੂਰੀ ਰਹਿੰਦੀ ਨਹੀਂ ਜਗ੍ਹਾ। ਕੱਲੇ ਬੰਦੇ ਨੂੰ 20 ਕੰਮ ਹੈ।
ਨਹੀਂ ਉਹ ਵੀ ਆ ਦੂਏ ਨੰਬਰ ਤੇ ਹੁਣ ਮੈਂ ਪਹਿਲਾਂ ਮੈਂ ਆ ਕੇ ਪਹਿਲਾਂ ਖੇਤ ਪਾਇਆ ਬੁਆ ਕੇ ਉਹ ਡੌਲਾਂ ਪਾ ਕੇ ਗਿਆ ਹੁਣ।
ਜੱਗੇ ਨੇ ਵੀ ਤਾਂ ਕਰਾਈ ਹੋ ਯਾਰ। ਹਾਂ। ਹੂੰ।
ਡੌਲਾਂ ਪਾ ਕੇ ਉਹ ਵੀ ਬੀਜਤੀ ਕਣਕ ਇਹਦੇ ਨਾਲ ਬੀਜਤੀ ਆ ਬੂਟਿਆਂ ਮਾ ਬੀਜਤੀ।
ਹਾਂ। ਵਿਹਲਾ ਹੁਣ।
ਵਿਹਲਾ ਹੁਣ ਤੁਸੀਂ ਤਾਂ ਬਾਈ ਰੇਟ ਲਾਉਂਦੇ ਨਹੀਂ ਹੁਣ।
ਚੱਲ। ਨਾ ਮੈਂ ਤਾਂ ਤੈਨੂੰ ਕਿਹਾ ਵੀ ਇੱਕ ਅੱਧੇ ਨੂੰ ਹੋਰ ਦਿਖਾ ਲਾ ਬਾਈ ਬੂਟੇ ਵਾਲੇ ਨੂੰ।
ਦਿਖਾ ਲਾਂਦੇ ਆ ਕਿਆ ਕਹਿੰਦੇ ਆ ਉਹ ਜੇ ਆ ਗਿਆ ਠੀਕ ਹੈ ਮੈਂ ਜਵੀ ਬੀਜੀ ਇਹਦੇ ਮਾਂ।
ਚੱਲ ਬਾਈ ਆ ਉਹਦਾ ਕਿਆ ਏ।
ਉਹ ਜਵੀ ਬੀਜੀ ਕੋਈ ਚੱਕਰ ਨਹੀਂ ਆ।
ਜਵੀ ਜੁਬੀ ਦਾ ਵਿੱਚੇ ਬਾਹ ਹੋ ਜੂਗੀ ਰੇਟ ਲੱਗ ਗਿਆ ਚੰਗਾ ਕਿ ਨਹੀਂ?
ਆਹੋ ਜਵੀ ਬੀਜੀ ਆ। ਮੈਂ ਕਿਹਾ ਜਿਹਨੇ ਦੇਣਾ ਇੱਕ ਨਹੀਂ ਆ ਤੇ ਨਾਲੇ ਸਫ਼ਾਈ ਜੀ ਹੋ ਗਈ ਆ।
ਨਾ ਨਾ ਠੀਕ ਹੈ।
ਠੀਕ ਹੈ ਬਾਕੀ ਉਹ ਉਹਦੇ ਬੀਜ ਸੀ ਤਵੀਆਂ ਪਾ ਗਿਆ ਮੈਂ ਡੌਲਾਂ ਰਹਿ ਗਿਆ ਹੁਣ ਉਹ ਦੁਹਾੜਾ ਉਹ ਖਾਲੀ ਹੋ ਜਾਣਾ ਦੋ ਕਿਆਰੇ ਅੱਜ ਦੋ ਰਹਿ ਜਾਣੇ। ਚੱਲ ਉਹ ਵੀ ਬੀਜ ਦੇਣਾ ਕਣਕਾਂ।
ਉਹ ਵੀ ਬੀਜਣੇ ਚੱਲ ਵਧੀਆ ਨਿਬੜਦਾ ਹੋਵੇ।
ਅਗਲੇ ਹਫ਼ਤੇ ਤੱਕ ਨਿਬੇੜ ਕੇ ਪਰਾਂ ਕਰਨੀ।
ਵਧੀਆ ਨਿਬੜਦਾ।
1550 ਬੀਜ ਲੈ ਕੇ ਆਉਣਾ ਪੈਣਾ।
ਉਹ ਬੀਜਣਾ?
550 ਚੋਂ।
550
ਹਾਂ 550 ਲੈ ਕੇ ਆਇਆ ਤਾ ਉਹਦੇ ਮੈਂ 550 ਬੀਜਿਆ। ਸਾਰੇ ਮੈਂ ਕਲੀਅਰ ਆ ਹੁਣ ਸਾਰੇ ਹੀ।
ਚੱਲ ਵਧੀਆ। ਮਨੇ ਮੌਸਮ ਵਧੀਆ ਹੁਣ।
ਮੌਸਮ ਠੀਕ ਆ ਪੂਰਾ।
ਕਿ ਨਹੀਂ? ਮਨੇ ਆ ਬਾਥੂ ਜਿਹਾ ਬਹੁਤ ਹੋ ਗਿਆ ਨਾ ਪਾਲਕ ਜੀ।
ਇਹਦਾ ਹੁੰਦਾ ਹੀ ਹੈ ਸਾਈਡ ਪਰ ਸਾਈਡ ਪਰ ਕੋਈ ਗੱਲ ਨੀ।
ਹਾਂ। ਨਹੀਂ ਉਹ ਵਿੱਚ ਵੀ ਕਿਤੇ ਕਿਤੇ ਹੈਗਾ ਦੇਖ।
ਹੂੰ ਇਹੀ ਚੀਜ਼ ਆ।
ਹਾਂ।
ਇਹਦੇ ਉਹ ਆਹੋ ਗੂੰਦ।
ਅੱਛਾ। ਪਰ ਛੱਡਣਾ ਨਹੀਂ ਹੈਗਾ ਸਪਰੇਅ ਤੇਰੀ ਤਕੜੀ ਇਹਨੇ।
ਹਾਂ ਉਹ ਗੂੰ ਤਾਂ ਹੀ ਤਾਂ ਦੋ ਲਈਆਂ ਐਲਬੋ ਤੇ ਉਹ ਕਰੀ ਆ ਇਕੱਠੀ।
ਹੂੰ। ਚੱਲ ਠੀਕ ਹੈ।
ਲੈ ਵੀ ਇੱਕ ਗਿਆਰਾਂ ਜਾਂ ਤਾਂ ਖਾ ਗਏ ਇਹ।
ਖਾ ਕੇ ਇੱਕ ਯਾਰ ਆ ਮੈਂ ਕਹਿੰਦਾ ਦੂਆ ਮੁੱਕ ਚੱਲਿਆ।
ਦੋ ਜਣੇ ਆ ਨਾ।
ਹੂੰ।
ਫ਼ਰਕ ਤਾਂ ਪੈਂਦਾ।
ਉਹ ਤਾਂ ਹੈਗਾ ਹੀ ਹੈ ਫਿਰ। ਚੱਲ ਵਧੀਆ ਨਿਬੜ ਜਵੇ। ਆ ਚੂਹਾ ਆ ਗਿਆ। ਕਹਿੰਦੇ ਭੂਰੀ ਦੇ ਖੇਤਾਂ 'ਚ ਚੂਹਾ ਆ ਗਿਆ।
ਇੱਧਰ ਦੀ ਐਂ ਪਾੜਦੇ ਆ।
ਇੱਧਰ ਇਹ ਪਾੜ ਕੇ ਮੰਨੇ ਵਾਲੀ ਸਾਈਡ ਨੂੰ ਨਿਕਲਿਆ ਥੱਲੇ ਹੀ ਥੱਲੇ। ਕਹਿੰਦਾ ਵੱਟ ਪਰ ਨੂੰ ਲੰਘਣਾ ਹੈਗਾ ਉਹ ਪੈਂਦਾ ਏ ਬਾਰਡਰ ਪੈਂਦਾ ਏ।
ਤਾਂ ਹੀ ਤਾਂ ਮੈਂ ਹੁਣ ਇੱਧਰ ਵੀ ਮੇਰੇ ਮੈਕਸੀਕੋ ਵਾਲੀ ਕੰਧ ਮੰਗਣਾ ਆਏ ਬੂਲਰ ਲਾਉਣੇ ਆਏ ਉਹ ਲੈ ਜਾਣੇ ਆਏ।
ਮੈਕਸੀਕੋ ਵਾਲੀ ਕੰਧ ਵਾਂਗਣ ਹੇਠਾਂ ਨੂੰ ਨਿਕਲਿਆ।
ਮੈਕਸੀਕੋ ਵਾਲੀ ਕੰਧ ਮੰਗਣਾ ਲਾਉਂਗਾ ਹੁਣ ਮੈਂ।
ਬੂਟੇ ਹੀ ਲੜ ਲਿਆ।
ਬੂਟੇ ਲਾਉਣੇ ਆ ਇੱਧਰ।
ਆਏ ਨਾ ਇੰਨਾ ਇੰਨਾ 10 ਦਸ ਫੁੱਟ ਦਾ ਛੱਡ ਕੇ ਐਂ ਲਾ ਕੇ ਐਂ ਬਣਾ ਦੇਣਾ ਚੌਕਸ ਬਣ ਜਾਣਾ।
ਹੂੰ। ਸਾਰੇ ਜੇ ਬੂਟੇ ਲੈਣੇ ਮੈਨੇ ਹੌਲੀ ਹੌਲੀ
ਵਿੱਚ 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 ਇਹਦੇ ਚ ਚੱਲ ਹੋ ਜਾਣਾ ਕੱਦੂ ਕਰਕੇ ਕਰਾਂਗੇ ਤਾਂ ਲਾਵਾਂਗੇ ਇੰਨੇ ਕੁ ਏਰੀਏ ਨੂੰ।
ਹੂੰ ਹੂੰ।
ਫਿਰ ਉੱਥੇ ਤੇ ਐਂ ਮੋੜ ਦੇਣਾ।
ਮੈਨੇ ਉਦਾਂ ਸਾਰੇ ਜੇ ਬੂਟੇ ਲਾ ਲੈਣੇ
ਉਹ ਹਾਂ ਉਹ ਉੱਥੇ ਤੇ ਐਂ ਲਿਆਉਣਾ। ਐਂ ਲਾਉਣ ਦੇ ਆਉਣਾ ਬਸ।
ਨਹੀਂ ਹੁਣ ਸਾਰੇ ਕਿੱਲੇ ਹੀ ਬਾਉਂਡ ਕਰ ਦੂਗਾ ਹਾਂ ਆਹ, ਖੇਤੀ ਛੱਡ ਦੇਣੀ
ਬੌਂਡੇ ਕਰਨੇ ਬਾਈ ਹੁਣ ਕਿਆ ਕਰੀਏ। ਖੇਤੀ ਆ ਦੇ ਹਾਂ ਖੇਤੀ ਹੋਣੀ ਹੁਣ।
ਪੱਕੇ ਹੀ ਲਾ ਲੈਣੇ ਬੂਟੇ ਹੀ ਲਾ ਲੈਣੇ। ਪੰਜ ਕਿੱਲਿਆਂ 'ਚ ਕਹਿੰਦਾ ਆਏ ਘੇਰਾ ਘਮਾ ਲੈਣਾ ਐ ਬਾਉਂਡਰੀ ਬੂਟਾ ਹੀ ਬੂਟਾ ਜਿਕਣਾ ਇਹ ਖੜੀ ਫਸਲ ਪੱਕੀ। ਮੀਂਹ ਆਵੇ ਪਾਣੀ ਆਵੇ ਹਨੇਰੀ ਆਵੇ ਕੋਈ ਚੱਕਰ ਨਹੀਂ।
ਹੁਣ ਕਿਆ ਕਰੀਏ ਐ ਚੋ ਆ ਆ 45000 ਦੀ ਜਵੀ ਖਰਾਬ ਕਰਦੀ ਆ ਇਹ ਵੀ।
ਮੀਂਹ ਨੇ ਹੂੰ ਖਰਾਬ ਹੋ ਗਈ ਇੱਕ ਨਹੀਂ ਗਈ
ਕਿੱਲਾ ਦਾ 40 45000 ਦੀ ਜਵੀ ਦੀ। ਸਾਰੀ ਉਹ ਸੁਆਹ ਹੋ ਗਈ। ਬਣਿਆ ਗਿਆ ਇਹ ਹਜੇ ਤਾਂ ਬੀਜ ਜੋਗੇ ਪੈਸੇ ਵੀ ਨੀ ਮੁੜੇ ਹੈਗੇ ਜਿਹਨਾਂ ਲਈ ਵੀ ਆ।
ਉਹੀ ਤਾਂ ਚ- ਉਹੀ ਤਾਂ ਚੱਕਰ ਆ।